ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਤੇ ਆਪ ਸਭ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਪਰ ਅੱਜ ਔਰ ਕੱਲ੍ਹ ਦਿਵਾਲੀ ਨਹੀਂ ਹੈ, ਸ਼ਾਇਦ ਦਿਵਾਲੀ ਕੱਲ੍ਹ ਜਾਂ ਪਰਸੋਂ ਤੋਂ ਸ਼ੁਰੂ ਹੈ। ਤੇ ਚਲੋ ਜੀ, ਜਦੋਂ ਵੀ ਦਿਵਾਲੀ ਹੈ, ਬਸ ਦਿਵਾਲੀ ਦਾ ਹੀ ਸੀਜ਼ਨ ਚੱਲ ਰਿਹਾ ਹੈ। ਕਦੀ ਧਨਤੇਰਸ ਦੋ ਨੇ, ਦੋ ਸਾਈਡ ਤੋਂ ਮਨਾ ਰਹੇ ਨੇ, ਦਿਵਾਲੀ ਵੀ ਦੋ ਤਿੰਨ ਸਾਈਡ ਤੋਂ ਮਨਾ ਰਹੇ ਨੇ, ਕੋਈ ਡੇਟ ਦਾ ਕਨਫਿਊਜ਼ਨ ਹੈ। ਤੇ ਚਲੋ ਜੀ, ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਦਿਵਾਲੀ ਦੀ ਵਧਾਈਆਂ, ਮੇਰੀ YT family ਨੂੰ, ਮੇਰੇ ਵੱਡਿਆਂ ਨੂੰ, ਮੇਰੇ ਛੋਟਿਆਂ ਨੂੰ, ਮੇਰੇ ਸਾਰੇ ਭੈਣ ਭਰਾਵਾਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਭ ਦੇ ਘਰ ਦਿਵਾਲੀ ਖੁਸ਼ੀਆਂ ਦਾ ਰੰਗ ਲੈ ਕੇ ਆਵੇ। ਠੀਕ ਹੈ ਜੀ। ਤੇ ਇਧਰ ਕੰਮ ਵਾਲੀ ਆ ਗਈ ਸੀ ਤੇ ਮੈਂ ਇਧਰ ਆਪਣੀ ਚੀਆ ਸੀਡ ਪੀ ਰਹੀ ਹਾਂ। ਚੀਆ ਸੀਡ ਪੀਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ, ਆਏਗਾ ਫਰਕ, ਜ਼ਰੂਰ ਆਏਗਾ, ਟਾਈਮ ਲੱਗੇਗਾ। ਠੀਕ ਹੈ ਜੀ, ਕੁਛ ਕੁਛ ਬੈਨੀਫਿਟਸ ਨੇ। ਤੇ ਚਲੋ ਜੀ, ਪੀਣਾ ਚਾਹੀਦਾ ਹੈ। ਪ੍ਰੋਬਲਮਸ ਆਪਣੀ ਬਾਡੀ 'ਚ ਜ਼ਿਆਦਾ ਨੇ, ਹਰ ਸਾਈਡ ਤੋਂ ਪ੍ਰੋਬਲਮਸ ਨੇ। ਤੇ ਚਲੋ ਜੀ, ਤੇ ਚੀਆ ਸੀਡ ਪੀ ਰਹੀ ਹਾਂ ਤੇ ਇਹ ਇਧਰ ਆਪਣਾ ਪੋਚਾ ਮਾਰ ਰਹੀ। ਇਹ ਮਹਾਰਾਣੀ ਜੀ ਸਾਡੀ ਨੇ ਕੱਲ੍ਹ ਆਈ ਨਹੀਂ ਤੇ ਅੱਜ ਐਡਾ ਕੰਮ ਇਕੱਠਾ ਹੋਇਆ ਤੇ ਇਹਨੂੰ ਇੰਨਾ ਟਾਈਮ ਲੱਗ ਗਿਆ। ਅੱਜ ਥੱਕ ਵੀ ਗਈ ਸੀ ਇਹ ਤੇ, ਪਰ ਚਲੋ ਕੋਈ ਨਹੀਂ, ਆਪਣਾ ਨਾਸ਼ਤਾ ਨੁਸ਼ਤਾ, ਚਾਹ ਪਾਣੀ ਇਹਨੇ ਪੀਤਾ ਤੇ ਫਿਰ ਲੱਗ ਗਈ। ਤੇ ਚਲੋ ਜੀ, ਫਿਰ ਹੁਣ ਇਸ ਤੋਂ ਬਾਅਦ ਜੀ ਮੈਂ ਆਪਣੇ ਕੰਮ ਕਰਾਂਗੀ। ਮੈਂ ਬੜੀ ਪਰੇਸ਼ਾਨ ਕਿ ਮੈਂ ਕੀ ਸਬਜ਼ੀ ਬਣਾਵਾਂ, ਕੀ ਨਾ ਬਣਾਵਾਂ। ਤੇ ਰੌਨਕ ਮੰਨ ਗਿਆ ਸੀ, ਉਹ ਕਹਿ ਰਿਹਾ ਸੀ ਉਹਨੇ ਕੁਛ ਮੈਗੀ ਵਗੈਰਾ ਖਾਣੀ ਹੈ ਤੇ ਉਹਨੇ ਉਹ ਖਾ ਲਈ ਸੀ ਤੇ ਮੈਂ ਦਹੀਂ ਭੱਲਾ ਖਾ ਲਿਆ ਸੀ ਤੇ ਲੰਚ ਕਰਤਾ ਸੀ ਜੀ ਸਕਿਪ। ਠੀਕ ਹੈ ਜੀ, ਕਿਉਂਕਿ ਪਰੇਸ਼ਾਨੀ ਇਹੀ ਸੀ ਕਿ ਮੈਂ ਬਣਾਵਾਂ ਕੀ। ਛੋਲੇ ਚਾਵਲ ਖਾਧੇ ਕੱਲ੍ਹ, ਸਬਜ਼ੀ ਕੋਈ ਉਹ ਲੈਣ ਜਾ ਕੇ ਤਿਆਰ ਨਹੀਂ ਸੀ। ਠੀਕ ਹੈ, ਇਕੱਲਾ ਥੱਲੇ ਜਾਣ ਨੂੰ ਉਹਦਾ ਦਿਲ ਨਹੀਂ ਕਰਦਾ, ਫਿਰ ਵੀ ਚਲਾ ਜਾਂਦਾ। ਤੇ ਇੱਧਰ ਇਹ ਹੱਸ ਕੇ ਦਿਖਾ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ, ਮੈਂ ਤੇਰੀ ਵੀਡੀਓ ਬਣਾ ਰਹੀ ਹਾਂ। ਤੇ ਮੈਂ ਮੰਨਦਾ ਨਹੀਂ ਸੀ, ਕਹਿ ਰਿਹਾ ਮੇਰੀ ਵੀਡੀਓ ਨਾ ਬਣਾਓ। ਮੈਂ ਕਿਹਾ ਦੇਖੀਂ ਹੁਣ ਤੈਨੂੰ ਸਾਰੇ ਛੇੜਨਗੇ, 24 ਘੰਟੇ ਬਨੀਆਨ 'ਚ ਬੈਠਾ ਰਹਿੰਦਾ ਹੈ। ਤੇ ਕਹਿ ਰਿਹਾ ਸੀ कोई बात नहीं, गर्मी लगती है। ਗਰਮੀ ਹੈ ਕਿੱਥੇ, ਮੌਸਮ ਤਾਂ ਬਦਲਿਆ, ਪਰ ਦੁਪਹਿਰ ਟਾਈਮ ਦੀ ਗਰਮੀ ਹੈ। ਤੇ ਠੀਕ ਹੈ ਜੀ, ਤੇ ਇਹ ਜਿਹੜਾ ਮੈਂ ਕੱਲ੍ਹ ਕੱਢੇ ਸੀ ਭਾਂਡੇ, ਤੇ ਇਹ ਮੈਂ ਹੁਣ ਇਹਨੂੰ ਦੇ ਦਾਂਗੀ, ਕਿਉਂਕਿ ਇਹ ਡੋਲੀ ਲੈ ਕੇ ਨਾ ਜਸ ਨੇ ਬਹੁਤ ਤੰਗ ਕੀਤਾ ਹੋਇਆ। ਤੇ ਇਹ ਥੋੜ੍ਹੇ ਪੁਰਾਣੇ ਵੀ ਹੋ ਗਏ ਨਾ, ਕੁਛ ਸਾਲਾਂ ਦੇ ਹੋ ਗਏ, ਮਤਲਬ ਮੇਰੇ ਵਿਆਹ ਦੇ ਸਾਲਾਂ ਦੇ ਕਿੰਨੇ ਸਾਲ ਹੋ ਗਏ, ਸੋਚੋ ਕਿੰਨੇ ਸਾਲਾਂ ਦੇ ਹੋ ਗਏ।
2000 years later.
ਤੇ ਹੁਣ ਜੀ ਸ਼ਾਮੀ ਦਾ ਟਾਈਮ ਹੋ ਗਿਆ ਸੀ 4:30 ਵਜੇ ਦਾ। ਤੇ ਲੰਚ ਤੇ ਮੈਂ ਆਪ ਨੂੰ ਦੱਸਤਾ ਸੀ, ਜੋ ਖਾਧਾ ਸੀ ਮੈਂ ਆਪ ਨੂੰ ਦੱਸਤਾ ਸੀ। ਤੇ ਹੁਣ ਮੈਂ ਉਹਨੂੰ ਫਿਰ ਪੁੱਛਿਆ, ਤੇ ਫਿਰ ਉਹ ਕੁਛ ਕੁਛ ਜਸ ਦਾ ਸਮਾਨ ਆਉਂਦਾ ਨਾ, ਕਿੰਡਰ ਜੋਏ ਵਗੈਰਾ, ਤੇ ਮੈਂ ਉਹਦੇ ਨਾਲ ਹੀ ਨਾ ਉਹਨੇ ਇੱਕ ਪੈਕੇਟ ਪਨੀਰ ਦਾ ਮੰਗਾਤਾ ਸੀ ਮੈਨੂੰ। ਕਹਿ ਰਿਹਾ ਮੈਂ ਪਨੀਰ ਮੰਗਾ ਰਿਹਾ, ਤੁਸੀਂ ਪਿਆਜ਼ ਟਮਾਟਰ ਦਾ ਮਸਾਲਾ ਬਣਾਓ ਤੇ ਨਾਲ ਹੀ ਤੁਸੀਂ ਉਹ ਕਰੋ, ਪਨੀਰ ਦੀ ਸਬਜ਼ੀ ਬਣਾ ਲਓ। ਮੈਂ ਕਿਹਾ ਠੀਕ ਹੈ। ਤੇ ਇੱਧਰ ਜੀ ਮੈਂ ਬਣਾਤਾ ਸੀ ਪਿਆਜ਼ ਟਮਾਟਰ ਦਾ ਮਸਾਲਾ। ਵੈਸੇ ਨਾ ਮੇਰੀ ਮੰਮੀ ਨਾ ਇਹ ਪਿਆਜ਼ ਟਮਾਟਰ ਦੀ ਸਬਜ਼ੀ ਸਾਨੂੰ ਬਹੁਤ ਖਵਾਈ ਏ ਤੇ ਅਸੀਂ ਬੜੇ ਹੀ ਖੁਸ਼ ਹੋਏ ਖਾਧੇ। ਤੇ ਮੈਂ ਤਾਂ ਪਤਾ ਕੀ ਕੀਤਾ ਸੀ, ਪਿਆਜ਼ ਟਮਾਟਰ ਦਾ ਮਸਾਲਾ ਬਣਾ ਕੇ ਨਾ ਰੱਖਤਾ ਸੀ, ਠੀਕ ਹੈ। ਤੇ ਮੈਂ ਕਿੰਨੀ ਦੇਰ ਤੱਕ ਨਾ ਉਹਦੇ 'ਚ ਪਨੀਰ ਪਾਇਆ ਹੀ ਨਹੀਂ, ਪਨੀਰ ਪਿਆ ਰਿਹਾ। ਪਨੀਰ ਉਸ ਵੇਲੇ ਐਡ ਹੋਇਆ ਜਿਸ ਵੇਲੇ ਰੌਣਕ ਨੇ ਰੋਟੀ ਖਾਣੀ ਸੀ। ਤੇ ਇਹ ਸਬਜ਼ੀ ਇੱਦਾਂ ਪੱਕ ਰਹੀ ਸੀ ਤੇ ਮੈਂ ਇਹਦੇ 'ਚ ਨਾ ਇਹਨੂੰ ਬਣਾ ਕੇ ਤੇ ਮੈਂ ਰੱਖਤਾ। ਤੇ ਜਿਵੇਂ ਰਿਤਿਕਾ ਆਈ, ਆਈ ਕੁੜੀ, ਤੇ ਉਵੇਂ ਹੀ ਉਹਨੇ ਫੁਲਕੇ ਲਾਏ। ਤੇ ਫੁਲਕੇ ਲਾਉਣ ਤੋਂ ਮੈਂ ਤਾਂ ਸਿਰਫ ਪਿਆਜ਼ ਟਮਾਟਰ ਦੀ ਇਹ ਚਟਨੀ ਨਾਲ ਹੀ ਨਾ, ਇਹ ਸਬਜ਼ੀ ਬੋਲਦੇ, ਮੰਮੀ ਮੇਰੇ ਬੋਲਦੇ ਸਨ ਸਬਜ਼ੀ ਨੂੰ, ਚਟਨੀ ਨਹੀਂ ਬੋਲਦੇ ਸਨ, ਉਹ ਸਬਜ਼ੀ ਬੋਲਦੇ ਸਨ। ਉਹਨਾਂ ਦਾ ਦਿਲ ਕਰਦਾ ਪਿਆਜ਼ ਟਮਾਟਰ ਦੀ ਸਬਜ਼ੀ ਬਣਾ ਦੇਣੀ ਆ ਤੇ ਰੋਟੀ ਖਾ ਲਓ। ਤੇ ਮੈਂ ਇਹਦੇ ਨਾਲ ਹੀ ਇਹ ਫੁਲਕਾ ਖਾਧਾ ਤੇ ਮੈਂ ਆਪਣੀ ਮਾਂ ਨੂੰ ਅੱਜ ਬਹੁਤ ਮਿਸ ਕੀਤਾ। ਤੇ ਮੰਮੀ ਹੁਣ ਨਹੀਂ ਨੇ ਇਸ ਦੁਨੀਆ 'ਚ, ਨਾ ਡੈਡੀ ਨੇ। ਤੇ ਬਟ ਮੈਂ ਆਪਣੀ ਮਾਂ ਨੂੰ ਇੰਨਾ ਯਾਦ ਕੀਤਾ ਹੈ ਸਬਜ਼ੀ ਖਾਂਦੇ ਹੋਏ, ਮੈਂ ਆਪ ਨੂੰ ਦੱਸ ਨਹੀਂ ਸਕਦੀ ਕਿ ਮੇਰੀ ਮੰਮੀ ਦੇ ਹੱਥ ਦੀ ਸਬਜ਼ੀ ਮੇਰੇ ਤੋਂ ਭੁੱਲਦੀ ਨਹੀਂ ਹੈ। ਮੇਰੀ ਮੰਮੀ ਨੇ ਮੇਰੇ ਲਈ ਅਰਬੀ ਵੀ ਕੱਟ ਦੇਣੀ ਕਿ ਮੇਰੇ ਹੱਥਾਂ 'ਤੇ ਅਰਬੀ ਨਾਲ ਖਾਰਿਸ਼ ਹੁੰਦੀ ਹੈ। ਮੇਰੀ ਮੰਮੀ ਨੇ ਸਾਗ ਬਣਾਉਣਾ ਅਤੇ ਕੌਲੀ ਸਾਗ ਭੇਜ ਦੇਣਾ। ਅਤੇ ਮੰਮੀ ਦੇ ਘਰ ਦੀ ਗੱਲ ਹੀ ਮੇਰੇ ਲਈ ਬਹੁਤ ਅਲੱਗ ਸੀ। ਮੰਮੀ ਨੇ ਆਪਣੀ ਕੰਮ ਵਾਲੀ ਤੋਂ ਮੇਰੇ ਇੱਕ ਬੱਚਿਆਂ ਅੱਗੇ ਰੋਟੀਆਂ ਬਣਵਾ ਦੇਣੀਆਂ ਕਿ ਮੈਂ ਕਿੱਥੇ ਲੱਗੀ ਰਹਾਂਗੀ ਰੋਟੀਆਂ ਵਾਸਤੇ। ਤੇ ਡੈਡੀ ਬੋਲਦੇ ਸਨ, ਬਣਾ ਲੂਗੀ। ਮੰਮੀ ਕਹਿੰਦੇ, ਨਹੀਂ, ਕਿਉਂ ਬਣਾ ਲਏਗੀ, ਮੈਂ ਬਣਾ ਕੇ ਦਿੰਦੀ ਹਾਂ। ਤੇ ਮੇਰੀ ਮੰਮੀ ਨਾ ਬਹੁਤ ਕਰਦੇ ਸਨ, ਪਰ ਬਾਬਾ ਜੀ ਨੂੰ ਪਤਾ ਨਹੀਂ ਕੁਛ ਹੋਰ ਹੀ ਮਨਜ਼ੂਰ ਸੀ, ਜੋ ਇੰਨੀ ਜਲਦੀ ਨਾ ਉਹਨਾਂ ਨੂੰ ਲੈ ਗਏ। ਤੇ ਚਲੋ ਜੀ, ਤੇ ਇਸ ਵਾਰ ਤਾਂ ਹੀ ਨਾ ਮੇਰਾ ਜਦੋਂ ਦਿਵਾਲੀ 'ਤੇ ਨਾ ਕੁਛ ਕਰਨ ਨੂੰ ਦਿਲ ਨਹੀਂ ਕਰਦਾ, ਬਿਲਕੁਲ ਵੀ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਆਪਣੇ ਘਰ 'ਚ ਕੁਛ ਕਰਾਂ, ਕਿਉਂਕਿ ਹਜੇ ਫਰਵਰੀ 'ਚ ਮੰਮੀ ਗਏ ਸਨ ਤੇ ਪਿਛਲੇ ਮਹੀਨੇ ਮੇਰੇ ਡੈਡੀ ਚਲੇ ਗਏ। ਤੇ ਚਲੋ ਜੀ, ਬੱਚਿਆਂ ਕਰਕੇ ਨਾ ਕੁਛ ਨਾ ਕੁਛ ਨਾ ਥੋੜ੍ਹਾ ਬਹੁਤ ਕਰਨਾ ਹੀ ਪੈਂਦਾ, ਕਿਉਂਕਿ ਬੱਚੇ ਨਹੀਂ ਮੰਨਦੇ, ਕਿਉਂਕਿ ਜਸ ਬਹੁਤ ਛੋਟਾ ਹੈ ਤੇ ਉਹਨੂੰ ਸਮਝਾਉਣਾ ਬੜਾ ਔਖਾ ਹੈ। ਤੇ ਚਲੋ ਜੀ।
2000 years later.
ਤੇ ਹੁਣ ਜੀ ਇਹ ਹੋ ਗਿਆ ਜੀ ਥੋੜ੍ਹੀ ਦੇਰ ਬਾਅਦ ਵਾਲਾ ਟਾਈਮ, ਤੇ ਮੈਂ ਸੋਚਿਆ ਮੈਂ ਆਪ ਨੂੰ ਦਿਖਾ ਦਾਂ ਕਿ ਧਨਤੇਰਸ 'ਤੇ ਨਾ ਅਸੀਂ ਕਿਹੜਾ ਭਾਂਡਾ ਲਿੱਤਾ ਸੀ। ਤੇ ਭਾਂਡਾ ਕੀ ਲੈਣਾ ਸੀ, ਮੈਂ ਲੈਣੀ ਸੀ ਕੜਾਹੀ। ਇਹ ਸਰਦੀਆਂ ਦੀ ਨਾ ਕੁਛ ਜਿਵੇਂ ਬਣਾਉਂਦੇ ਹਾਂ ਨਾ ਅਸੀਂ ਪੰਜੀਰੀ, ਮਿੱਠਾ ਮੁੱਠਾ, ਤੇ ਉਹਦੇ ਵਾਸਤੇ ਲੈਣੀ ਸੀ ਮੈਂ ਭਾਰੀ ਵਾਲੀ ਕੜਾਹੀ। ਤੇ ਫਿਰ ਮੈਂ ਚੱਲ, ਮੈਂ ਕਿਹਾ ਥੱਲੇ ਉਤਰਿਆ ਤੇ ਮੈਂ ਕੜਾਹੀ ਲੈ ਲਾਂ। ਬੱਚੇ ਤੇ ਬੜਾ ਕੁਛ ਕਹਿੰਦੇ ਸਨ, ਏਅਰ ਫਰਾਇਰ ਲਓ, ਯੇ ਲਓ, ਵੋ ਲਓ। ਮੈਂ ਕਿਹਾ ਨਾ ਬਾਈ, ਮੇਰਾ ਦਿਲ ਨਹੀਂ ਮੰਨਦਾ ਅਜੇ। ਤੇ ਮੈਂ ਕਿਹਾ ਤੂੰ ਕੜਾਹੀ ਲੈ ਲੈ ਚਲੋ। ਤੇ ਮੈਂ ਕੜਾਹੀ ਲੈਣ ਲੱਗੀ ਤੇ ਜਸ ਨੂੰ ਆ ਗਏ ਜੀ ਇਹ ਗੋਲਡਨ ਚਮਚੇ ਨਜ਼ਰ। ਉਹ ਛਿੜ ਗਿਆ ਕਿ ਇਹ ਗੋਲਡਨ ਚਮਚੇ ਲੈਣੇ ਹੀ ਲੈਣੇ ਨੇ। ਤੇ ਦੇਖੋ, ਦਿਖਾ ਵੀ ਨਾ ਆਪਣੇ ਸ਼ੌਕ ਨਾਲ ਰਿਹਾ। ਤੇ ਫਿਰ ਮੈਂ ਉਹਨੂੰ ਗੋਲਡਨ ਚਮਚੇ ਲੈ ਕੇ ਦਿੱਤੇ 12, ਤੇ ਫਿਰ ਉਹਨੇ ਇਹ ਤਿੰਨ ਕੜਛੀਆਂ ਵੀ ਚੁੱਕ ਲਈਆਂ। ਅੱਛਾ, ਇਹ ਤਿੰਨ ਕੜਛੀਆਂ ਚੁੱਕ ਲਈਆਂ, ਚਲੋ ਉਸ ਤੋਂ ਬਾਅਦ ਇਹਨੇ ਆਪਣਾ ਲੋਟਾ ਵੀ ਚੁੱਕ ਲਿਆ, ਵੇਖੋ ਜਰਾ।
ਇਹ ਇਹਦੇ ਨਾਲ ਖੇਲਣ ਵਾਸਤੇ ਇਹ ਲੋਟਾ ਵੀ ਲਿਆਇਆ। ਤੇ ਮੈਂ ਆਪ ਨੂੰ ਦਿਖਾ ਰਹੀ ਸਾਂ ਇਹ ਚਮਚੀਆਂ, 12 ਚਮਚ। ਮੈਂ ਇਹਨੂੰ ਕਿਹਾ ਸੀ ਅਸੀਂ ਜਦੋਂ ਵੀ ਲਵਾਂਗੇ ਨਾ, ਇਹ ਗੋਲਡਨ ਭਾਂਡਾ ਪੂਰਾ ਲਵਾਂਗੇ, ਪੂਰਾ ਸੈੱਟ ਲਵਾਂਗੇ ਕੜਾਹੀ ਕੜੂਈ ਦੇ ਨਾਲ, ਪਰ ਮੰਨ ਨਹੀਂ ਰਿਹਾ ਸੀ। ਤੇ ਚਾਹ ਵਾਲੇ ਕੜਛ ਦੀ ਬੜੀ ਮਜਬੂਰੀ ਸੀ ਕਿ ਚਾਹ ਵਾਲੇ ਕੜਛ ਲੈਣੇ ਬੜੇ ਜ਼ਰੂਰੀ ਸਨ, ਕਿਉਂਕਿ ਨਾ ਜਦੋਂ ਵੀ ਚਾਹ ਵੰਡਦੀ ਨਾ, ਉਹ ਪਤੀਲੇ ਚੁੱਕਣੇ ਪੈਂਦੇ ਛੋਟੇ ਸਟੀਲ ਦੇ। ਤੇ ਮੈਂ ਨਾ ਬੜਾ ਕੁਛ ਭਾਂਡਾ ਨਾ ਹਟਾਇਆ ਪੁਰਾਣਾ। ਤੇ ਚਲੋ ਜੀ, ਮੈਂ ਹੁਣ ਦੋ ਚਾਹ ਵਾਲੇ ਕੜਛ ਵੀ ਲੈ ਲਏ, ਕਿਉਂਕਿ ਨਾ ਇੱਧਰ ਨਾ ਨਾਲ ਹੀ ਨਾ ਦੁਕਾਨ ਏ ਤੇ ਉੱਧਰ ਨਾ ਸੇਲ ਲੱਗੀ ਹੋਈ ਏ। ਤੇ ਜਿਹੜੇ ਵੀ ਮਤਲਬ ਇਹ ਵਾਲੇ ਭਾਂਡੇ ਨੇ, ਅੱਧੇ ਰੇਟ 'ਤੇ ਲੱਗੇ ਨੇ। ਤੇ ਇਹ ਕੜਾਹੀ ਮਤਲਬ ਹੈ ਸੀ ਕਿ 3,000 ਰੁਪਏ ਦੀ, ਤੇ ਮੈਨੂੰ ਮਿਲੀ ਹੈ, ਨਹੀਂ, ਤਿੰਨ ਕੁ ਨਹੀਂ, 3500 ਰੁਪਏ ਦੀ, ਤੇ ਮੈਨੂੰ ਮਿਲੀ ਹੈ ਇਹ 1900 ਰੁਪਏ 'ਚ, ਠੀਕ ਹੈ। ਤੇ ਕੜਛ ਵੀ ਐਵੇਂ ਹੀ ਨੇ, 800-800 ਦੇ ਨੇ। ਤੇ ਮਤਲਬ ਐਵੇਂ ਦੇ ਹੀ ਰੇਟ, ਮਤਲਬ ਅੱਧੇ ਅੱਧੇ ਰੇਟਾਂ 'ਚ ਮੈਨੂੰ ਸਮਾਨ ਮਿਲਿਆ ਜੋ ਵੀ ਮਿਲਿਆ। ਬਸ ਚਮਚ ਔਰ ਕੜਛੀਆਂ, ਕੜਛੀ ਮਤਲਬ ਇੱਕ 150 ਰੁਪਏ ਦੀ ਹੈ ਔਰ ਜੋ ਚਮਚ ਨੇ ਉਹ ਛੇ ਚਮਚ 100 ਰੁਪਏ ਦੇ ਨੇ। ਬਾਕੀ ਇਹ ਜੋ ਚਾਹ ਵਾਲੇ ਕੜਛ ਨੇ, ਉਹ 1400 ਰੁਪਏ ਦਾ ਇੱਕ ਸੀ ਤੇ ਅੱਧੇ ਰੇਟ ਯਾਨੀ ਕਿ 700 ਰੁਪਏ ਦਾ ਮਿਲਿਆ ਸੀ। ਦੋਨੋਂ ਇੱਕੋ, ਇੱਕ ਛੋਟਾ ਇੱਕ, ਦੋਨੋਂ ਇੱਕੋ ਜਿਹੇ ਲਿਆਏ ਕਿ ਸਾਨੂੰ ਚਾਹ ਦੇ ਕੜਛ ਦੀ ਬੜੀ ਦਿੱਕਤ ਸੀ। ਤੇ ਚਲੋ ਜੀ, ਹੁਣ ਇਹ ਮੇਰੀ Dhantayras ki shopping ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ।